ਤੇ ਬਾਕੀ ਸੋਹਣੀਆਂ ਸੋਹਣੀਆਂ ਆਈਟਮਾਂ ਆਈਆਂ ਇਹ ਤੇ ਸਿੰਗਾਪੁਰ ਵਰਗਾ ਸਵਾਦ ਆਉਂਦਾ ਪਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਾਬਾ ਫ਼ਰੀਦ ਜੀ ਦਾ ਮੇਲਾ ਹੋ ਗਿਆ ਸਟਾਰਟ, ਉੱਨੀ ਤਰੀਕ ਤੋਂ ਤੇਈ ਤਰੀਕ ਤੱਕ ਇਹ ਮੇਲਾ ਚੱਲਣਾ। ਤੇ ਅੱਜ ਤੁਹਾਨੂੰ ਕੁਝ ਝਲਕੀਆਂ ਦਿਖਾਉਂਦੇ ਆ ਮੇਲੇ ਦੀਆਂ। ਤੇ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਸਾਹਿਤ ਮੇਲਾ, ਜਿਹੜਾ ਕਿ ਪੁਸਤਕ ਮੇਲਾ ਇੱਧਰ ਲੱਗਾ ਹੋਇਆ। ਤੇ ਸਾਰੀਆਂ ਤੁਹਾਨੂੰ ਅੱਜ ਕਿਤਾਬਾਂ ਦਿਖਾਉਂਦੇ ਆ, ਜਿਹੜਾ ਕਿ ਬਲਜਿੰਦਰਾ ਕਾਲਜ ਵਿਖੇ ਇਹ ਮੇਲਾ ਲੱਗਾ ਹੋਇਆ। ਤੇ ਤੁਹਾਨੂੰ ਅੰਦਰ ਦੀਆਂ ਅੱਜ ਸਾਰੀਆਂ ਇੱਧਰ ਰੌਣਕਾਂ ਦਿਖਾਉਂਦੇ ਆ ਤੇ ਵੀਡੀਓ ਨੂੰ ਸ਼ੇਅਰ ਕਰਦੇ ਆਜੋ। ਤੇ ਆਜੋ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਇੱਧਰ ਕਿਤਾਬਾਂ ਦਿਖਾਉਂਦੇ ਆ।
ਇੱਥੇ ਉਪਸਥਿਤ, ਇੱਥੇ ਆਏ ਹੋਏ ਇੱਕ ਹੋਣਾ, ਉਹਨਾਂ ਦੀ ਸੰਵੇਦਨਾ ਸਮਝਣੀ ਔਰ ਉੱਥੋਂ ਦੋ ਮੁਖੀ ਕਿਰਿਆ ਕਰਨੀ। ਇੱਕ ਤਾਂ ਉਸ ਇਲਾਕੇ ਦਾ ਭਲਾ ਕਰਨਾ ਪ੍ਰਬੰਧਕੀ ਆਧਾਰ ਦੇ ਉੱਤੇ ਜਿੰਨਾ ਵੀ ਹੋ ਸਕਦਾ ਹੈਗਾ, ਜਿੰਨੀ ਪਾਵਰ ਮਿਲੀ ਹੁੰਦੀ ਹੈ, ਔਰ ਦੂਜੇ ਪਾਸੇ ਉਹਦੇ ਵਿੱਚੋਂ ਸਮੁੱਚੀ ਮਾਨਵਤਾ ਵਾਸਤੇ ਕੁਝ ਅੰਸ਼ ਇਹੋ ਜਿਹੇ ਚੁਣਨੇ ਜਿਹੜਾ ਦਾ ਪ੍ਰਕਾਸ਼ ਜ਼ਿਆਦਾ ਪਾਇਦਾਰ ਲੱਗਦੀ ਹੈ ਆਪਣੀ ਗੱਲ ਨਾਲੋਂ। ਬਾਬਾ ਕਹਿੰਦਾ, ਇੱਕ ਨਾ ਨਾਦ ਨਾ ਵੇਦ ਨਾ ਨਾ ਬੁੱਧ ਨਾ ਅਕਲ ਸਰ ਅੱਖਰ
ਮਿੱਠੀ ਜਾ ਵਾਲਾ ਫਿੱਕੀ ਵੀ ਹੈ ਜੀ, ਫਿੱਕੀ ਵੀ ਹੈ। ਚਲਾ ਗਿਆ ਫਿੱਕੀ ਜਾ।
ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇੱਧਰ ਸਾਰਾ ਊੜਾ ਆੜਾ ਪੈਂਤੀ ਅੱਖਰ ਸਾਰੀ ਸਟਾਲ ਲੱਗੀ ਹੋਈ ਆ, ਆਪਾਂ ਕੁਛ ਵੀ ਇੱਥੋਂ ਬਾਏ ਕਰ ਸਕਦੇ ਆ। ਬੜਾ ਸੋਹਣਾ ਪੰਜਾਬੀ ਤੇ ਕੰਮ ਕੀਤਾ। ਤੇ ਆਹ ਦੇਖੋ ਤੁਸੀਂ ਊੜੇ ਆੜੇ ਦੀਆਂ ਫੱਟੀਆਂ, ਟਾਈਮ ਪੀਸ, ਹਰ ਇੱਕ ਆਈਟਮ ਇੱਥੇ ਪੰਜਾਬੀ ਦੀ ਤੁਹਾਨੂੰ ਮਿਲ ਜਾਊਗੀ। ਇਹ ਹੈ ਜੀ ਬਲਜਿੰਦਰਾ ਕਾਲਜ ਵਿਖੇ ਸਾਰੀਆਂ ਬੁੱਕਸ ਦੀਆਂ ਤੇ ਪੰਜਾਬੀ ਲਿਪੀ ਬਾਰੇ ਸਾਰੀਆਂ ਹੀ ਸਟਾਲਾਂ ਏ ਟੂ ਜ਼ੈਡ ਲੱਗੀਆਂ ਹੋਈਆਂ ਆ। ਤੁਸੀਂ ਸਾਰੀ ਦੇਖੋ ਪੰਜਾਬੀ ਕਿੰਨੀ ਸੋਹਣੀ ਲਿਖੀ ਹੋਈ ਆ। ਆ ਕਿੰਨੀ ਸੋਹਣੀ ਪੰਜਾਬੀ ਦੇ ਵਿੱਚ ਫੱਟੀ ਤਿਆਰ ਕੀਤੀ ਆ, ਬੜੇ ਸੋਹਣੇ ਰੰਗ ਆ ਤੇ ਬੜਾ ਹੀ ਮਨ ਨੂੰ ਮੋਹ ਰਹੀ ਆ, ਬਹੁਤ ਸੋਹਣਾ ਕੰਮ ਕੀਤਾ। ਆ ਦੇਖੋ ਤੁਸੀਂ, ਬਾਹਲੀ ਬਾਕਮਾਲ ਊੜਾ ਆੜਾ ਲਿਖਿਆ ਹੋਇਆ।
ਪੁੱਤ ਲਿਖਣ ਵਾਲੇ ਮਾਹੌਲ 'ਚ
ਪੁਰਾਣੀ ਯਾਦ ਤਾਜ਼ੀ ਕਰਾਤੀ। ਆ ਦੇਖੋ, ਇਹਨਾਂ ਫੱਟੀਆਂ ਦੇ ਉੱਪਰ ਪੋਚ ਕੇ ਫਿਰ ਕਲਮ ਤੇ ਦਵਾਤ ਨਾਲ ਲਿਖਦੇ ਹੁੰਦੇ ਸੀ। ਤੇ ਆ ਵੀ ਅੱਜ ਬੱਚਿਆਂ ਲਈ ਰੱਖੀ ਹੋਈ ਆ। ਦੇਖੋ ਕਲਮ ਤੇ ਆ ਦਵਾਤ, ਸਿਆਹੀ। ਤੇ ਕਿਹਨੂੰ ਕਿਹਨੂੰ ਯਾਦ ਆ ਗਿਆ ਕਮੈਂਟ ਕਰਿਆ ਜੋ। ਆ ਵੇਲੋ ਫੱਟੀਆਂ ਪੋਚਦੇ ਰਹੇ ਆਪਾਂ।
ਕੁਦਰਤੀ ਛਾਈ ਪਈ ਹੈ। ਉੱਥੇ ਰੱਖੋ ਮੋਟਰਸਾਈਕਲ ਤੇ ਥੋੜੀ ਦੂਰ।
ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਬੀੜ ਸੁਸਾਇਟੀ ਵੱਲੋਂ ਇਧਰੋਂ ਫੋਟੋ ਪ੍ਰਦਰਸ਼ਨੀ ਲਾਈ ਗਈ ਆ ਵੀਰਾਂ ਵੱਲੋਂ, ਬਈ ਰੈਂਬੋ ਵੀਰ ਵੱਲੋਂ ਤੇ ਸਾਰੀ ਉਹਨਾਂ ਦੀ ਬੀੜ ਸੁਸਾਇਟੀ ਵੱਲੋਂ। ਤੇ ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਸਾਰੀ ਪ੍ਰਦਰਸ਼ਨੀ ਤੇ ਵਧੀਆ ਉਪਰਾਲਾ ਵੀਰਾਂ ਦਾ। ਤੇ ਇਹ ਵੀ ਬਲਜਿੰਦਰਾ ਕਾਲਜ ਦੇ ਵਿੱਚ ਹੀ ਫੋਟੋ ਪ੍ਰਦਰਸ਼ਨੀ ਲੱਗੀ ਹੈ, ਜਿਹੜੀ ਕਿ ਉੱਨੀ ਤਰੀਕ ਤੋਂ ਤੇਈ ਤਰੀਕ ਤੱਕ, ਤੇਈ ਸਤੰਬਰ ਤੱਕ ਇਹ ਚੱਲਦੀ ਰਹਿਣੀ ਆ। ਤੇ ਜਰੂਰ ਤੁਸੀਂ ਇੱਕ ਵਾਰੀ ਆ ਕੇ ਇੱਥੇ ਪ੍ਰਦਰਸ਼ਨੀ ਜਰੂਰ ਦੇਖਿਆ ਜੋ ਤੇ ਪੰਜਾਬੀ ਵਿਰਸੇ ਦੇ ਨਾਲ ਜੋੜ। ਆਹ ਸਾਰੇ ਹੈਂਡਮੇਡ ਇੱਥੇ ਤੁਹਾਨੂੰ ਸਿੰਦਰੀਆਂ ਮਿਲ ਜਾਣਗੀਆਂ।
ਨਾਨਾ ਨਾਨੀ ਸਾਰਾ ਨਾਂ ਲਿਖਣਾ, ਬੇਬੇ ਦਾ, ਬਾਪੂ ਜੀ ਦਾ, ਬਾਪੂ ਦਾ ਨਾਮ।
ਇੱਧਰਲੀ ਸਾਈਡ ਨਕਸ਼ਾ ਬਣਾਇਆ ਪੰਜਾਬ ਦਾ। ਆਹ ਦੇਖੋ ਜੀ ਆਪਣਾ ਪੰਜਾਬ ਕਿੱਡਾ ਹੁੰਦਾ ਸੀਗਾ। ਆਪਾਂ ਬੋਲੀਆਂ ਵੇਖ ਲਓ, ਆ ਪੂਰਾ ਦਿੱਤਾ ਗਿਆ, ਤੁਸੀਂ ਐਨ ਸਕਰੀਨਸ਼ਾਟ ਲੈ ਕੇ ਧਿਆਨ ਨਾਲ ਦੇਖਿਆ ਜਿਓ। ਤੇ ਹੁਣ ਦੇਖ ਲਓ ਪੰਜਾਬ ਕਿੱਡਾ ਕੁ ਰਹਿ ਗਿਆ। ਆਹ ਸਿਰਫ ਦੁਆਬਾ ਤੇ ਮਾਲ- ਮਾਲਵਾ ਤੇ ਮਾਝਾ, ਮਾਝੇ 'ਚੋਂ ਅੱਧੇ ਕੱਟੇ ਗਏ ਇੱਥੋਂ ਤੱਕ। ਆਹ ਲਾਹੌਰ ਰਹਿ ਗਿਆ, ਆਹ ਕਸੂਰ ਆ, ਆਹ ਸਾਡਾ ਇੱਥੇ ਕਸੂਰ ਜ਼ਿਲ੍ਹਾ, ਇੱਥੇ ਆਪਣਾ ਪਿੰਡ ਸੀਗਾ। ਤੇ ਇੱਥੋਂ ਮੇਰਾ ਪਿੰਡ ਇੱਥੋਂ ਆਪਣੇ ਭਲੂਰ ਪਿੰਡ ਤੋਂ ਜਾਣੀ ਇੱਥੇ ਕੁ ਆਉਂਦਾ ਆਪਣਾ ਮੋਗੇ ਦੇ ਕੋਲੇ ਪਿੰਡ, ਨੱਬੇ ਕਿਲੋਮੀਟਰ ਆ।
ਤੇ ਆਹ ਦੇਖ ਲਓ ਤੁਸੀਂ, ਸਾਰਾ ਮੇਨ ਜਿਹੜਾ ਸੀਗਾ ਆਪਣਾ ਪੰਜਾਬ ਉਹ ਸਾਰਾ ਲਹਿੰਦੇ 'ਚ ਰਹਿ ਗਿਆ, ਤੇ ਚੜ੍ਹਦੇ 'ਚ ਦੇਖ ਲਓ ਆਹ ਰਹਿ ਗਿਆ। ਤੇ ਇਹਨੂੰ ਵੀ ਹੋਰ ਕੱਟਣ ਦੀ ਕੋਸ਼ਿਸ਼ ਆ। ਸਿਰਫ ਆਹ ਛੋਟਾ ਮਾਝਾ ਤੇ ਆਹ ਦੁਆਬਾ ਤੇ ਆਹ ਮਾਲਵਾ। ਮਾਲਵਾ ਜ਼ਿਆਦਾ ਵੱਡਾ, ਮਾਝਾ ਵੀ ਛੋਟਾ, ਦੁਆਬਾ ਜ਼ਿਆਦਾ ਵੱਡਾ। ਇਹ ਆਹ ਤੁਸੀਂ ਮੈਂ ਦੂਰੋਂ ਦਿਖਾਉਣਾ ਤੁਹਾਨੂੰ, ਆਹ ਦੇਖ ਲਓ ਪੰਜਾਬ ਕਿੱਡਾ ਹੁੰਦਾ ਸੀਗਾ, ਤੇ ਜਿਹੜਾ ਅੱਜ ਕੱਟ ਕੇ ਸਿਰਫ ਤੇ ਸਿਰਫ ਆਹ ਇੰਨਾ ਇੰਨਾ ਹੀ ਰਹਿ ਗਿਆ, ਸਿਰਫ ਇੰਨਾ। ਇਹਨੂੰ ਵੀ ਕੱਟਣ ਦੀਆਂ ਸਾਜ਼ਿਸ਼ਾਂ ਚੱਲਦੀਆਂ। ਤੇ ਜ਼ਰੂਰ ਆਪਣੇ ਇਸ ਵਿਰਸੇ ਦੇ ਨਾਲ ਜ਼ਰੂਰ ਇੱਕ ਝਾਤ ਮਾਰਿਆ ਕਰੋ ਵੀ ਆਪਣਾ ਪੰਜਾਬ ਕਿਹੜਾ ਸੀਗਾ ਤੇ ਕਿੰਨੀਆਂ ਬੋਲੀਆਂ ਸੀ। ਆਹ ਸਾਰੀਆਂ ਪ੍ਰੋਪਰ ਉੱਪਰ ਲਿਖੀਆਂ ਹੋਈਆਂ ਆ, ਮਾਝੀ, ਜਾਂਗਲੀ, ਜੰਗਵੀ, ਆਹ ਸਾਰੀਆਂ ਕਾਂਗੜੀ, ਡੋਗਰੀ ਇੱਥੇ ਜੰਮੂ 'ਚ ਬੋਲੀ ਜਾਂਦੀ ਹੈ, ਆ ਪਹਾੜੀ, ਪੋਠੋਹਾਰੀ, ਆ ਸਾਰੇ ਏ ਟੂ ਜ਼ੈਡ ਦੱਸਿਆ ਗਿਆ। ਤੇ ਆ ਸਾਰੇ ਆਪਣੇ ਦਰਿਆ ਸੀ ਪੰਜ ਜਿਹੜੇ ਤੇ ਤਿੰਨ, ਸਤਲੁਜ ਆ ਗਿਆ, ਆਹ ਰਾਵੀ ਆ ਗਿਆ, ਆਹ ਦੇਖ ਲਓ ਤੁਸੀਂ ਚਨਾਬ ਤੇ ਜਿਹਲਮ ਤੇ ਸਿੰਧ ਉਧਰ ਰਹਿ ਗਿਆ ਸਾਰਾ। ਤੇ ਆਹ ਤੁਸੀਂ ਨਕਸ਼ਾ ਦੇਖ ਸਕਦੇ ਹੋ। ਇਹ ਸੀ ਆਪਣੀਆਂ ਉਪ ਬੋਲੀਆਂ ਪੰਜਾਬੀ ਦੀਆਂ। ਆ ਖੈਬਰ ਜਮਾ ਅਫਗਾਨਿਸਤਾਨ 'ਚ, ਹਰੀਪੁਰ, ਪਿਸ਼ਾਵਰ, ਅਟਕ, ਨੌਸ਼ਹਿਰਾ, ਇੱਥੋਂ ਤੱਕ ਕਿੰਨਾ ਰਾਜ ਹੁੰਦਾ ਸੀ ਆਪਣਾ, ਤੇ ਅੱਜ ਸਿਰਫ ਤੇ ਸਿਰਫ ਇੱਥੇ ਜੋਗੇ ਰਹਿ ਗਏ ਆਪਾਂ। ਸੋਚਣ ਦੇ ਲਈ ਗੱਲ ਆ। ਆ ਜਿੰਨੇ ਵੀ ਫਰੀਦਕੋਟ 'ਚ ਰਾਜੇ ਦੇ ਮਹਿਲ ਜਮਾ ਕਿਲੇ ਸੀਗੇ, ਗੇਟ ਜਿੰਨੇ ਵੀ, ਸਾਰਿਆਂ ਦੀ ਪ੍ਰਦਰਸ਼ਨੀ ਲੱਗੀ ਹੋਈ ਆ। ਤੇ ਜ਼ਰੂਰ ਤੁਸੀਂ ਇੱਕ ਵਾਰੀ ਆਇਆ ਜੋ। ਤੇ ਹਾਲੇ ਅੱਜ ਉੱਨੀ ਸਤੰਬਰ, ਅੱਜ ਵੀਹ ਸਤੰਬਰ ਆ। ਇਹ ਜਿੰਨੀਆਂ ਵੀ ਤੁਸੀਂ ਫੋਟੋਗ੍ਰਾਫ ਦੇਖ ਰਹੇ ਹੋ, ਇਹ ਸਾਰੀਆਂ ਗੁਰਪ੍ਰੀਤ ਸਰਾਂ ਵੱਲੋਂ ਬਣਾਈਆਂ ਗਈਆਂ, ਤੇ ਕਿਉਂਕਿ ਵੀਰ ਨੂੰ ਫੋਟੋਗ੍ਰਾਫੀ ਦਾ ਬਹੁਤ ਜ਼ਿਆਦਾ ਪਹਿਲਾਂ ਤੋਂ ਹੀ ਸ਼ੌਂਕ ਸੀਗਾ, ਤੇ ਸਾਰੀਆਂ ਗੁਰਪ੍ਰੀਤ ਸਰਾਂ ਵੱਲੋਂ ਫੋਟੋਗ੍ਰਾਫੀ ਇੱਥੇ ਲਾਈ ਗਈ ਆ। ਆ ਤੁਸੀਂ ਦੇਖ ਸਕਦੇ ਹੋ, ਸਾਰੀਆਂ ਇੱਕ ਯਾਦਗਿਰੀ ਲਈ ਰੱਖੀਆਂ ਗਈਆਂ। ਵੀਰ ਨੂੰ ਸ਼ੌਂਕ ਸੀ ਫੋਟੋਗ੍ਰਾਫੀ ਦਾ। ਤੇ ਆਹ ਦੇਖੋ ਤੁਸੀਂ ਸਾਰੀ ਫੋਟੋਗ੍ਰਾਫੀ।
ਨਾਲੇ ਵੇਖੋ ਕਿੰਨੀ ਸਪੀਡ ਨਾਲ ਲਿਖ।
ਲਿਖ ਲਿਖ ਐ ਐ ਐ ਸਿੱਧਾ ਸਿੱਧਾ ਪਹਿਲਾਂ ਇਹ ਇਹ ਟੱਚ ਕਰ।
ਇਹ ਵੀ ਵਧੀਆ ਉਪਰਾਲਾ ਵੀ ਬੀੜ ਸੁਸਾਇਟੀ ਵੱਲੋਂ, ਜਿਹੜੀ ਕਿ ਇੱਥੇ ਫੱਟੀ, ਦਵਾਤ, ਸ਼ਾਹੀ ਤੇ ਕਲਮ, ਛੋਟੇ ਬੱਚੇ ਜਿਹੜੇ ਵੀ ਆਉਂਦੇ ਆ ਉਹਨਾਂ ਨੂੰ ਬਕਾਇਦਾ ਦੱਸਿਆ ਜਾਂਦਾ ਤੇ ਪੁੱਛਿਆ ਵੀ ਜਾਂਦਾ ਵੀ ਇਹ ਕੀ ਚੀਜ਼ ਆ। ਤੇ ਇਹ ਵੀ ਬੜਾ ਪੁਰਾਣੀ ਅੱਜ ਯਾਦ ਤਾਜ਼ਾ ਹੋ ਗਈ ਹੈ ਮੇਰੀ ਵੀ, ਤੇ ਆਪਾਂ ਵੀ ਉੱਥੇ ਲਿਖ ਦਿੱਤਾ। ਤੇ ਇਹਨਾਂ ਫੱਟੀਆਂ ਨੂੰ ਹੀ ਪੋਚਦੇ ਰਹੇ ਹੁਣ ਤੱਕ, ਤੇ ਫੱਟੀਆਂ ਪੋਚ ਕੇ ਇਹਨਾਂ ਕਲਮਾਂ ਦੇ ਨਾਲ ਹੀ ਆਪਾਂ ਫੱਟੀਆਂ ਤੇ ਲਿਖਦੇ ਰਹੇ, ਊੜਾ ਆੜਾ, ਏਕਾ ਦੂਆ, ਹੁਣ ਵਨ ਟੂ ਹੋ ਗਿਆ, ਪਹਿਲਾਂ ਏਕਾ ਦੂਆ ਹੁੰਦਾ ਸੀਗਾ। ਤੇ ਆਵੇ ਹੁਣ ਜਿਹੜੇ ਬੱਚੇ ਵੀ ਆਉਂਦੇ ਆ ਉਹਨਾਂ ਨੂੰ ਇੱਥੇ ਲਿਖਣ ਲਈ ਕਿਹਾ ਜਾਂਦਾ।
ਇੱਧਰ ਐਮ ਐਲ ਏ ਗੁਰਦਿੱਤ ਸਿੰਘ ਸੇਖੋਂ ਪਹੁੰਚੇ ਆ, ਜਿਹੜੇ ਕਿ ਬੀੜ ਸੁਸਾਇਟੀ ਦੇ ਅੱਜ ਪ੍ਰਦਰਸ਼ਨੀ ਦਾ ਉਦਘਾਟਨ ਕਰਨ ਲਈ ਪਹੁੰਚੇ ਆ। ਤੇ ਆ ਗੁਰਪ੍ਰੀਤ ਸਿੰਘ ਸਰਾਂ ਵੀ ਨਾਲ ਨੇ ਤੇ ਵੀ ਰੈਂਬੋ ਹੋਣੀ। ਤੇ ਅੱਜ ਉਦਘਾਟਨ ਹੋ ਰਿਹਾ ਇਸ ਪ੍ਰਦਰਸ਼ਨੀ ਦਾ, ਜੋ ਵੀ ਫੋਟੋਗ੍ਰਾਫੀ ਕੀਤੀ ਗਈ ਹੈ, ਪੁਰਾਣੇ ਵਿਰਸੇ ਨੂੰ ਦਰਸਾਇਆ ਗਿਆ ਤੇ ਉਦਘਾਟਨ ਕਰਨ ਲਈ ਅੱਜ ਪਹੁੰਚੇ ਨੇ ਐਮ ਐਲ ਏ ਗੁਰਦਿੱਤ ਸਿੰਘ ਸੇਖੋਂ। ਕਾਫੀ ਜ਼ਿਆਦਾ ਗੇਮਾਂ ਹੋ ਰਹੀਆਂ ਨੇ, ਵਾਲੀਬਾਲ ਹੋ ਰਿਹਾ, ਫੁੱਟਬਾਲ ਦੇ ਮੈਚ ਹੋ ਰਹੇ, ਕ੍ਰਿਕਟ ਦੇ ਮੈਚ ਹੋ ਰਹੇ ਆ ਤੇ ਬੜਾ ਵਧੀਆ ਆਨੰਦ ਆ ਰਿਹਾ ਬਈ। ਜ਼ਰੂਰ ਇੱਕ ਵਾਰੀ ਆ ਕੇ ਦੇਖੋ। ਕਾਫੀ ਜ਼ਿਆਦਾ ਟੀਮਾਂ ਆਈਆਂ ਅਲੱਗ-ਅਲੱਗ, ਜੋ ਵੀ ਖੇਡਾਂ ਹੋ ਰਹੀਆਂ ਨੇ ਫਰੀਦਕੋਟ ਦੇ ਵਿੱਚ ਮੇਲੇ ਦੇ ਵਿੱਚ, ਬੜਾ ਸੋਹਣਾ ਲੱਗ ਰਿਹਾ ਦੇਖ ਕੇ ਬਈ। ਗੋਦੜੀ ਸਾਹਿਬ ਗੁਰੂ ਘਰ ਤੇ ਇੱਥੇ ਵੀ ਪੂਰੀਆਂ ਤਿਆਰੀਆਂ ਇਸ ਟਾਈਮ ਚੱਲ ਰਹੀਆਂ ਨੇ ਤੇ ਕੱਲ੍ਹ ਨੂੰ ਇੱਕੀ ਸਤੰਬਰ ਨੂੰ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਨੇ, ਤੇਈ ਤਰੀਕ ਨੂੰ ਨਗਰ ਕੀਰਤਨ ਹੋਵੇਗਾ। ਤੇ ਇੱਧਰ ਲੰਗਰ ਵੀ ਚੱਲ ਰਹੇ ਨੇ ਵਿਸ਼ਾਲ, ਕਾਫੀ ਸੰਗਤਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਲੰਗਰ ਬਹੁਤ ਜ਼ਿਆਦਾ ਲੱਗੇ ਹੋਏ ਨੇ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਛਕ ਰਹੀ ਹੈ। ਤੇ ਵੀਰ ਸਾਡੇ ਜਿੰਨੇ ਵੀ ਸੇਵਾ ਕਰ ਰਹੇ ਨੇ, ਬੜੀ ਸ਼ਰਧਾ ਤੇ ਭਾਵਨਾ ਨਾਲ ਬਹੁਤ ਜ਼ਿਆਦਾ ਲੰਗਰਾਂ ਦੀ ਸੇਵਾ ਕਰ ਰਹੇ ਨੇ। ਸਭ ਦੀ ਸੇਵਾ ਲੇਖੇ ਲਾਵੇ ਤੇ ਤੁਸੀਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਹੁਣ ਤੁਹਾਨੂੰ ਟਿੱਲਾ ਬਾਬਾ ਫ਼ਰੀਦ ਜੀ ਦੇ ਦਰਸ਼ਨ ਕਰਾਉਂਦੇ ਅੰਦਰੋਂ ਤੇ ਦਿਖਾਉਂਦੇ ਆ ਰੌਣਕਾਂ ਕਿੰਨੀਆਂ ਕੁ, ਪਰ ਤਿਆਰੀਆਂ ਪੂਰੀਆਂ। ਤੇ ਆਜੋ ਅੰਦਰ ਕਰਾਉਂਦੇ ਆ ਸੰਗਤਾਂ ਦੇ ਦਰਸ਼ਨ ਨਾਲੇ ਗੁਰੂ ਘਰ ਦੇ ਟਿੱਲਾ ਬਾਬਾ ਫ਼ਰੀਦ ਜੀ। ਤੇ ਬਾਕੀ ਤੁਹਾਨੂੰ ਦਰਸ਼ਨ ਅਗਲੀ ਵੀਡੀਓ 'ਚ ਦਿਖਾਵਾਂਗੇ, ਗੋਦੜੀ ਸਾਹਿਬ ਅਗਲੀ ਵੀਡੀਓ 'ਚ ਦਿਖਾਵਾਂਗੇ ਤੇ ਟਿੱਲਾ ਬਾਬਾ ਫ਼ਰੀਦ ਜੀ ਦੇ ਦਰਸ਼ਨ ਕਰੋ ਤੁਸੀਂ। ਕਾਫੀ ਜ਼ਿਆਦਾ ਰੌਣਕਾਂ ਤੇ ਪੂਰੀ ਸਜਾਵਟ ਆ।
ਲਓ ਜੀ, ਹੁਣ ਆ ਗਏ ਆਪਾਂ ਦਾਣਾ ਮੰਡੀ 'ਚ ਤੇ ਇੱਧਰ ਦਿਖਾਉਂਦੇ ਆ ਤੁਹਾਨੂੰ ਮੇਲਾ ਕਿੰਨਾ ਕੁ ਭਰਿਆ ਕਿ ਨਹੀਂ ਭਰਿਆ, ਕਿੰਨੀ ਟਿਕਟ ਆ। ਮੇਰੇ ਹਿਸਾਬ ਨਾਲ ਦਸ ਰੁਪਏ ਟਿਕਟ ਹੋਊਗੀ। ਤੇ ਬਾਕੀ ਰੌਣਕ ਮੇਲਾ ਦੇਖਦੇ ਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ। ਬਾਕੀ ਜਿਹੜੀ ਪ੍ਰੋਪਰ ਵੀਡੀਓ ਹੋਊਗੀ ਕੱਲ੍ਹ ਨੂੰ ਦਿਖਾਵਾਂਗੇ। ਅੱਜ ਮੇਨ ਮੇਨ ਤੁਹਾਨੂੰ ਸਾਰੇ ਸ਼ਾਰਟ ਜੇ ਦਿਖਾ ਦਿੰਨੇ ਆ, ਬਾਕੀ ਕੱਲ੍ਹ ਨੂੰ ਰਾਤ ਨੂੰ ਦਿਖਾਵਾਂਗੇ ਪੂਰੀਆਂ ਲਾਈਟਾਂ ਲੂਟਾਂ ਜਗਦੀਆਂ ਹੋਈਆਂ, ਕਿਉਂਕਿ ਇਸ ਵੇਲੇ ਧੁੱਪ ਹੈਗੀ ਆ, ਕੋਈ ਜ਼ਿਆਦਾ ਮੇਲਾ ਦੇਖਣ ਵਾਲੇ ਹੈ ਨਹੀਂ ਲੋਕ। ਬਾਕੀ ਸ਼ਾਮ ਨੂੰ ਭਰਦਾ ਜ਼ਿਆਦਾ ਮੇਲਾ। ਬਾਕੀ ਆ ਜਾਓ ਫਿਰ ਦੇਖ ਲੈਂਦੇ ਕਿੰਨਾ ਕੁ ਭਰਿਆ ਅੱਗੇ ਜਾ ਕੇ, ਨਾਰਮਲ ਹੀ ਆ। ਲਓ ਜੀ, ਦਸ ਰੁਪਏ ਹੈਗੀ ਟਿਕਟ, ਹੁਣ ਅੰਦਰ ਕਰਦੇ ਐਂਟਰੀ। ਇੱਕ ਪਰਸਨ ਦੀ ਹੈਗੀ ਆ ਦਸ ਰੁਪਏ ਟਿਕਟ ਇੱਥੇ। ਲਓ ਜੀ, ਐਂਟਰੀ ਤੇ ਪਹਿਲਾਂ ਹੈਗਾ ਇੱਧਰ ਫੂਡ ਕੋਰਟ। ਤੇ ਬਾਕੀ ਕਿਉਂਕਿ ਹੁਣ ਹੈਗਾ ਦੁਪਹਿਰਾ, ਦੋ ਸਵਾ ਦੋ ਹੋ ਗਏ ਆ। ਤੇ ਬਾਕੀ ਤੁਹਾਨੂੰ ਪ੍ਰੋਪਰ ਦਿਖਾਵਾਂਗੇ ਅਗਲੀ ਵੀਡੀਓ 'ਚ ਰਾਤ ਨੂੰ ਜਦੋਂ ਐਨ ਜਗਮਗ ਹੋਈ। ਹੁਣ ਕਿਹੜਾ ਤੁਹਾਨੂੰ ਦੋ ਚਾਰ ਝਲਕੀਆਂ ਦਿਖਾ ਦਿੰਨੇ ਆ। ਤੇ ਬਾਕੀ ਇੱਧਰ ਬਾਈ ਤਰੀਕ ਨੂੰ ਸ਼ਾਮ ਨੂੰ ਸਾਢੇ ਸੱਤ ਵਜੇ ਕਮਰ ਗਰੇਵਾਲ ਆਉਣਾ, ਜ਼ਰੂਰ ਦੇਖਿਆ ਜੋ। ਤੇ ਆਜੋ ਹੁਣ ਅੱਗੇ ਤੁਹਾਨੂੰ ਦਿਖਾ ਦਿੰਨੇ ਆ ਸਾਰਾ। ਵੈਸੇ ਜਿਹੜੇ ਅੱਗੇ ਪਿਛਲੇ ਸਾਲਾਂ 'ਚ ਹੁੰਦੇ ਆ ਉਹੀ ਸਾਰਾ ਸਮਾਨ ਆ, ਕੋਈ ਡਿਫਰੈਂਟ ਤਾਂ ਮੈਨੂੰ ਲੱਗਦਾ ਨਹੀਂ। ਐਂਟਰੀ ਤੇ ਹੀ ਆਹੀ ਸਮਾਨ ਪਿਛਲੇ ਸਾਲ ਹੁੰਦਾ ਤੇ ਉਹੀ ਐਤਕੀ ਆ। ਬਾਕੀ ਜੇ ਕਿਸੇ ਨੇ ਆਉਣਾ ਤੇ ਰਾਤ ਨੂੰ ਆਇਆ ਜੋ, ਕਿਉਂਕਿ ਦੁਪਹਿਰੇ ਹੁੰਦੀ ਗਰਮੀ ਬਹੁਤ ਜ਼ਿਆਦਾ। ਕਿਉਂਕਿ ਇਸ ਵੇਲੇ ਜਿਹੜੇ ਚੰਡੋਲਾਂ ਝੂਲੇ ਆ ਉਹ ਵੀ ਨਹੀਂ ਚੱਲਦੇ, ਇਹ ਵੀ ਸਾਰੇ ਰਾਤ ਨੂੰ ਹੀ ਚੱਲਦੇ ਆ, ਕਿਉਂਕਿ ਜ਼ਿਆਦਾਤਰ ਕਰਾਊਡ ਰਾਤ ਨੂੰ ਹੀ ਹੁੰਦਾ। ਤੇ ਬਾਕੀ ਸੋਹਣੀਆਂ ਸੋਹਣੀਆਂ ਆਈਟਮਾਂ ਆਈਆਂ, ਅੱਜ ਤੁਹਾਨੂੰ ਇੱਕ ਗੇੜਾ ਜਿਹਾ ਕੱਢ ਕੇ ਦਿਖਾ ਦਿੰਦੇ ਤੇ ਪ੍ਰੋਪਰ ਤੁਹਾਡੀ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਪੂਰੀ ਵੀਡੀਓ। ਤੇ ਇਸ ਵੀਡੀਓ ਨੂੰ ਵੀ ਸ਼ੇਅਰ ਕਰ ਦਿਆ ਜੋ। ਤੇ ਆ ਇੱਕ ਅੰਡਰ ਵਾਟਰ ਟਨਲ ਆਈ ਹੈ, ਇਹ ਨਵੀਂ ਆਪਣੇ ਵਾਰੀ ਪਹਿਲੀ ਵਾਰੀ ਆਈ ਹੈ ਫਰੀਦਕੋਟ 'ਚ। ਤੇ ਇਹਦੀ ਦੇਖਦੇ ਹਾਂ ਟਿਕਟ ਕਿੰਨੀ ਆ, ਚਾਲੂ ਹੋਈ ਹੈ ਕਿ ਨਹੀਂ ਹਾਲੇ। ਇਹ ਜਰਗ ਦੇ ਮੇਲੇ ਤੇ ਵੀ ਸੀਗੀ, ਦੁਬਈ ਅਤੇ ਸਿੰਗਾਪੁਰ ਵਰਗਾ ਸਵਾਦ ਆਉਂਦਾ, ਪਰ ਉਹ ਗੱਲਬਾਤ ਤਾਂ ਨਹੀਂ ਹੋਣੀ। ਪਰ ਸੌ ਰੁਪਈਏ ਦੀ ਟਿਕਟ ਆ ਤੇ ਹਾਲੇ ਸਟਾਰਟ ਨਹੀਂ ਹੋਇਆ, ਹਾਲੇ ਸੈਟਿੰਗ ਕਰਦੇ ਪਏ ਆ। ਬਾਕੀ ਆਪਾਂ ਪੁੱਛਦੇ ਆ ਚੱਲਦੀ ਆ ਕਿ ਨਹੀਂ ਚੱਲਦੀ। ਤੇ ਬਾਕੀ ਆ ਸੇਮ ਹੀ ਆ ਪਿਛਲੇ ਸਾਲ ਵਾਂਗੂ, ਆਹ ਤੁਸੀਂ ਦੇਖ ਸਕਦੇ ਹੋ। ਤੇ ਜਰੂਰ ਵਿਜ਼ਿਟ ਕਰਿਆ ਜੋ mela babafaridji ਦਾ, ਜਰੂਰ ਦੇਖਿਆ ਜੋ ਆਪਣੇ ਬੱਚਿਆਂ ਦੇ ਨਾਲ, ਫੈਮਿਲੀ ਦੇ ਨਾਲ ਜਰੂਰ ਆਇਆ ਜੋ। ਤੇ ਅੱਜ ਤਾਂ ਦੁਪਹਿਰ ਆ, ਕਰਾਊਡ ਘੱਟ ਆ, ਕੰਡੋਲਾ ਵੀ ਨਹੀਂ ਚੱਲਦੀਆਂ। ਸ਼ਾਮ ਨੂੰ ਹੋ ਸਕੇ ਤਾਂ ਸ਼ਾਮ ਨੂੰ ਆਇਆ ਜੋ। ਬਾਕੀ ਕੱਲ੍ਹ ਨੂੰ ਦਿਨੇ ਵੀ ਚੱਲਣਗੀਆਂ, ਪਰਸੋਂ ਵੀ ਚੱਲਣਗੀਆਂ, ਕਿਉਂਕਿ ਅੱਜ ਹੈਗੀ ਹੈਗੀ ਆ ਵੀਹ ਸਤੰਬਰ, ਕੱਲ੍ਹ ਨੂੰ ਇੱਕੀ, ਬਾਈ, ਤੇਈ, ਤਿੰਨ ਦਿਨ ਹਾਲੇ ਮੇਲਾ ਲਗਾਤਾਰ ਚੱਲਣਾ।
ਤੇ ਕਾਫੀ ਘੈਂਟ ਰੌਣਕਾਂ, ਤੇ ਐਤਕੀ ਥੋੜੇ ਜਿਹੇ ਜਿਹੜੇ ਆ ਝੂਲੇ ਚੰਡੋਲਾਂ ਇਹ ਥੋੜੇ ਜਿਹੇ ਵੱਧ ਆਏ ਆ। ਬਾਕੀ ਪਿਛਲੇ ਸਾਲ ਵੀ ਸੀਗੇ, ਪਰ ਦੋ ਚਾਰ ਆਈਟਮਾਂ ਮੈਨੂੰ ਵੱਧ ਲੱਗਦੀਆਂ ਇਸ ਸਾਲ। ਤੇ ਬਾਕੀ ਘੈਂਟ ਆ ਬਈ ਗੱਲਬਾਤ, ਤੇ ਜ਼ਰੂਰ ਆਇਆ ਜੀ। ਉਧਰ ਭੂਤ ਬੰਗਲਾ, ਬੱਚਿਆਂ ਵਾਸਤੇ ਕਾਫੀ ਐਕਟੀਵਿਟੀ ਆ। ਸਿਰਫ ਤੇ ਸਿਰਫ ਇੱਕ ਚੀਜ਼ ਬਦਲੀ ਆ, ਉਹ ਜਿਹੜਾ ਦੁਬਈ ਸਿੰਗਾਪੁਰ ਵਾਲਾ, ਉਹ ਪਹਿਲੀ ਵਾਰੀ ਫਰੀਦਕੋਟ ਚ ਆਈ ਆ। ਤੇ ਬਾਕੀ ਹਾਲੇ ਸੈਟਿੰਗਾਂ ਚੱਲਦੀਆਂ ਪਈਆਂ ਤੇ ਸਟੇਜ ਹਾਲੇ ਹੈਗੀ ਆ ਖਾਲੀ, ਪਰ ਅੱਜ ਰਾਤ ਤੋਂ ਰੌਣਕਾਂ ਸਟਾਰਟ ਹੋ ਜਾਣੀਆਂ। ਤੇ ਬਾਈ ਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਕੰਵਰ ਗਰੇਵਾਲ ਨੇ ਆਉਣਾ ਸ਼ਾਮ ਨੂੰ ਸਾਢੇ ਸੱਤ ਵਜੇ ਇਸੇ ਜਗ੍ਹਾ ਤੇ ਦਾਣਾ ਮੰਡੀ 'ਚ। ਬਾਕੀ ਹਾਲੇ ਰੌਣਕਾਂ ਬਹੁਤ ਘੱਟ ਆ, ਹਾਲੇ ਜਾਣੀ ਸੈਟਿੰਗ ਹੋ ਰਹੀ ਆ। ਕੱਲ ਮੀਂਹ ਪੈਂਦਾ ਰਿਹਾ ਤੇ ਅੱਜ ਵੈਸੇ ਸਾਰੀਆਂ ਸੈਟਿੰਗਾਂ ਹੋ ਜਾਣਗੀਆਂ ਤੇ ਤੁਸੀਂ ਕੱਲ ਤੋਂ ਆ ਸਕਦੇ ਹੋ। ਕੱਲ ਨੂੰ ਹੈਗੀ ਹੈ ਇੱਕੀ ਸਤੰਬਰ, ਇੱਕੀ, ਬਾਈ, ਤੇਈ, ਤਿੰਨ ਦਿਨ ਵਿਜ਼ਿਟ ਕਰੋ ਤੇ ਬਾਬਾ ਫਰੀਦ ਸਭ ਨੂੰ ਖੁਸ਼ੀਆਂ ਬਖਸ਼ੇ। ਕਿ ਕਿਵੇਂ ਲੱਗਾ ਮੇਲਾ ਤੇ ਮੇਲੇ ਦੀਆਂ ਰੌਣਕਾਂ ਜ਼ਰੂਰ ਸ਼ੇਅਰ ਕਰਿਆ ਜੋ। ਬਾਕੀ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ 'ਚ, ਤੇ ਅਗਲਾ ਵਲੌਗ ਹੋਊਗਾ ਰਾਤ ਦਾ। ਰਾਤ ਨੂੰ ਸਾਰੀ ਲਾਈਟਿੰਗ ਹੋਊਗੀ ਤੇ ਕਾਫੀ ਜ਼ਿਆਦਾ ਕਰਾਊਡ ਹੋਊਗਾ, ਤੇ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਅਗਲੀ ਵੀਡੀਓ। ਤੇ ਹੁਣ ਜੇ ਕੋਈ ਅੱਗੇ ਗੱਲਬਾਤ ਹੋਈ ਤਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਦਿਖਾਵਾਂਗੇ ਤੁਹਾਨੂੰ ਹੋਰ ਰੌਣਕਾਂ, ਤੇ ਨਹੀਂ ਤਾਂ ਫਿਰ ਵੀਡੀਓ ਦਾ ਇੱਥੇ ਐਂਡ ਕਰਾਂਗੇ। ਤੇ ਧੁੱਪ ਬਹੁਤ ਜ਼ਿਆਦਾ ਆ, ਬਾਕੀ ਸੇਮ ਹੀ ਆ। ਆ ਫੂਡ ਕੋਰਟ ਤਾਂ ਪਹਿਲਾਂ ਵੀ ਹੁੰਦਾ, ਪਿਛਲੇ ਸਾਲ ਵੀ ਸੀਗਾ, ਥੋੜਾ ਜਿਹਾ ਹੁਣ ਇਹਨਾਂ ਨੇ ਹੋਰ ਵਧਾਤਾ। ਤੇ ਫੂਡ ਕੋਰਟ ਤੇ ਵੀ ਇੱਕ ਤੁਹਾਡੀ ਨਜ਼ਰ ਦਿਖਾ ਮਾਰਾ ਦਿੰਨੇ ਆ, ਇਹ ਰਹਿ ਗਿਆ। ਆਪਾਂ ਸਟਾਰਟ ਕਰਦੇ ਆ ਆਪਾਂ ਸਪੈਸ਼ਲ ਕੁਲਫੀ ਫਲੂਦਾ। ਇਹ ਸਾਰਾ ਹਰਿਆਣਾ ਫੂਡ ਆ, ਵਿੱਚ ਦਿੱਲੀ ਫੂਡ ਸਟਰੀਟ, ਦਿੱਲੀ ਚਾਟ ਭੰਡਾਰ। ਨੈਕਸਟ ਮੱਕੀ ਕੀ ਰੋਟੀ ਤੇ ਸਰਸੋਂ ਦਾ ਸਾਗ, ਇਹ ਵੀ ਸਟਾਰਟਅਪ ਸਟਾਰਟ ਆ ਬਸ। ਇਧਰ ਆ ਗਿਆ ਫਾਸਟ ਫੂਡ, ਇਧਰ ਆ ਗਿਆ ਬਰਗਰ। ਬਾਕੀ ਸਾਰਾ ਇੱਥੇ ਫਾਸਟ ਫੂਡ ਹੀ ਆ, ਤੁਸੀਂ ਆ ਕੇ ਜ਼ਰੂਰ ਵਿਜ਼ਿਟ ਕਰਿਆ ਜੋ। ਬੈਠਣ ਨੂੰ ਵੀ ਕਾਫੀ ਜਗ੍ਹਾ ਵਧੀਆ ਬਣੀ ਹੋਈ ਹੈ,
ਨਹੀਂ ਨਹੀਂ, ਇਹ ਤਾਂ ਬਹੁਤ।
ਬੈਠਣ ਨੂੰ ਹੁਣ ਕਾਫੀ ਜਗ੍ਹਾ, ਤੇ ਇੱਥੋਂ ਟੋਕਨ ਲੈਣੇ ਪੈਂਦੇ ਆ ਜਿੰਨੇ ਦੀ ਵੀ ਆਪਾਂ ਚੀਜ਼ ਲੈਣੀ ਆ। ਇੱਥੇ ਸਾਰੇ ਕਾਊਂਟਰ, ਇੱਧਰੋਂ ਆਪਾਂ ਟੋਕਨ ਦੇ ਕੇ ਕੁਛ ਵੀ ਚੀਜ਼ ਖਾ ਸਕਦੇ ਆ। ਗਰਮੀ 'ਚ ਕਾਫੀ ਔਖਾ, ਪਰ ਰਾਤ ਨੂੰ ਘੈਂਟ ਗੱਲਬਾਤ ਹੋਊਗੀ। ਹੁਣ ਆਪਾਂ ਚੱਲਦੇ ਹਾਂ ਅੱਗੇ। ਇਧਰਲੀ ਸਾਈਡ ਲੱਗਾ ਜੀ ਬੂਟਿਆਂ ਦਾ ਲੰਗਰ, ਕੋਈ ਵੀ ਬੂਟੇ ਤੁਸੀਂ ਲਿਜਾ ਸਕਦੇ ਇੱਥੋਂ। ਕਾਫੀ ਗਿਣਤੀ 'ਚ ਬੂਟੇ ਆ ਹਰ ਇੱਕ ਕਿਸਮ ਦੇ, ਟਾਹਲੀ ਹੋ ਗਈ, ਨਿੰਮ ਹੋ ਗਈ, ਜਿਹੜੇ ਆਪਣੇ ਪੁਰਾਣੇ ਬੂਟੇ ਉਹ ਸਾਰੇ ਇੱਥੇ ਆ। ਜਾਮਣ, ਟਾਹਲੀ, ਤੂਤ ਹੋ ਗਿਆ, ਸਾਰੇ ਬੂਟੇ, ਟੇਕਾਂ, ਜਾਮਣ।